ਚਾਹੀਦਾ। ਮੇਰੀ ਜ਼ਿੰਦਗੀ ਦਾ ਇਹੋ ਹੀ ਇੱਕ ਸਹਾਰਾ ਵਾ, ਇਹੋ ਹੀ ਚੀਜ਼ ਹੈ। ਚਲੋ ਮਾਂ ਪਿਓ ਵਾਸਤੇ ਹਰ ਬੱਚੇ ਇਹੋ ਹੀ ਸਹਾਰੇ ਹੁੰਦੇ ਆ, ਪਰ ਮੈਂ ਇੱਕ ਮਦਦ ਕਰਦਾ ਵਾਂ ਅਕਾਲ ਤਖਤ ਸਾਹਿਬ ਅੱਗੇ, ਜਥੇਦਾਰ ਅੱਗੇ ਬੇਨਤੀ ਕਰਦਾ ਵਾਂ ਵੀ ਮੇਰੇ ਨਾਲ ਹੋ ਕੇ ਚੱਲੋ ਔਰ ਸੈਂਟਰ ਗਵਰਨਮੈਂਟ ਅੱਗੇ ਵੀ ਕਰਦਾ ਬੇਨਤੀ ਵੀ ਤੁਸੀਂ ਵੀ ਆਪਣਾ ਫਰਜ਼ ਨਿਭਾਓ। ਸਾਡੇ ਰਾਜਾਂ ਦੇ ਵਿੱਚ ਰਹਿਣ ਦੇ, ਤੁਸੀਂ ਰਾਜੇ ਹੋ ਪੂਰੇ ਇੰਡੀਆ ਦੇ। ਤੇ ਪੰਜਾਬ ਗਵਰਨਮੈਂਟ ਅੱਗੇ ਵੀ ਮੈਂ ਕਰਦਾ ਬੇਨਤੀ ਵੀ ਕੁਝ ਨਾ ਕੁਝ ਆਪ ਕਰੋ ਹਿਸਾਬ ਕਿਤਾਬ। ਤੇ ਟਰੰਪ ਸਰਕਾਰ ਅੱਗੇ ਮੇਰੀ ਬਹੁਤ ਜ਼ਿਆਦਾ ਬੇਨਤੀ ਹੈ ਵੀ ਟਰੰਪ ਸਾਹਿਬ ਮੇਰੇ ਬੱਚੇ ਦਾ ਨਿਆਂ ਕਰਿਓ, ਬਖਸ਼ ਦਿਓ। ਮੈਂ ਹੱਥ ਜੋੜ ਕੇ ਮਾਫੀ ਮੰਗਦਾ ਸਾਰਿਆਂ ਕੋਲੋਂ, ਬਖਸ਼ ਦਿਓ। ਕੋਈ ਦੁਸ਼ਮਣੀ ਨਹੀਂ, ਅਚਾਨਕ ਹੀ ਕੰਮ ਹੋ ਗਿਆ ਬੱਚੇ ਕੋਲ ਜਿਹੜਾ ਹੋ ਗਿਆ। ਤੇ ਮੈਂ ਟਰੰਪ ਸਰਕਾਰ ਅੱਗੇ ਇਹੋ ਬੇਨਤੀ ਕਰਦਾ ਵਾਂ ਕਿ ਬੱਚੇ ਦੀ ਹਿਫਾਜ਼ਤ ਕਰਿਓ। ਆ ਜਿਹੜਾ ਐਕਸੀਡੈਂਟ ਹੋਇਆ ਵਾ, ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਅਸੀਂ ਬੜੇ ਔਖੇ ਇੱਥੇ ਤੱਕ ਪੁੱਜੇ ਹਾਂ, ਦਿਹਾੜੀਆਂ ਕੀਤੀਆਂ, ਸਾਰੇ ਕੰਮ ਕੀਤੇ, ਸਾਰਾ ਸਿਸਟਮ ਕੀਤਾ, ਇੱਥੇ ਤੱਕ ਪੁੱਜੇ ਆ। ਹੁਣ ਬੱਚੇ ਦਾ ਐਕਸੀਡੈਂਟ ਹੋ ਗਿਆ, ਉੱਤੋਂ ਕਹਿਣ ਡੇ ਆ ਵੀ ਇਹ ਨਸ਼ਾ ਕਰਦਾ। ਨਸ਼ੇ ਨੂੰ ਟੱਚ ਨਹੀਂ ਕਰਦਾ, ਅੰਮ੍ਰਿਤਧਾਰੀ ਬੱਚਾ। ਸਾਨੂੰ ਵੀ ਉਹਨੇ ਕਿਹਾ ਅੰਮ੍ਰਿਤ ਛਕੋ, ਸਾਨੂੰ ਉਹਨੇ ਕਿਹਾ ਵੀ ਡੈਡੀ ਮੰਮੀ ਸ੍ਰੀ ਸਾਹਿਬ ਪਾਓ। ਅੱਗੇ ਉਹ ਭੈਣ ਨੂੰ ਵੀ ਉਹਨਾਂ ਅੰਮ੍ਰਿਤ ਛਕਾਇਆ। ਹੁਣ ਤੇ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਆ, ਪਿਓ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ, ਮਾਂ ਸਾਹਿਬ ਕੌਰ ਕਿਰਪਾ ਕਰੇ ਉਸ ਬੱਚੇ ਤੇ, ਉਹਨੂੰ ਹਰ ਚੀਜ਼ ਤੋਂ ਬਚਾਵੇ। ਹੁਣ ਇਹ ਕਹਿੰਦੇ ਆ ਵੀ ਨਸ਼ਾ ਤੇ ਉਹ ਕਰਦਾ ਹੀ ਨਹੀਂ। ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਸਾਰਿਆਂ ਅੱਗੇ ਵੀ ਇਹ ਬਦਨਾਮੀਆਂ ਨਾ ਦਿਓ ਨਸ਼ੇ ਵਾਲੀਆਂ। ਦੂਜਾ ਨੰਬਰ ਹੈ ਉਹ ਜਿਹੜਾ ਹੁਣ ਐਕਸੀਡੈਂਟ ਹੋ ਗਿਆ ਵਾ, ਉਹ ਬਹੁਤ ਮੰਦਭਾਗੀ।
ਮਤਲਬ ਅੱਜ ਸਾਰਾ ਇਕੱਠਾ ਪਰਿਵਾਰ ਇਹ ਜਸ਼ਨ ਵਾਸਤੇ।
ਭਾਜੀ ਮੈਂ ਇੱਕੋ ਗੱਲ ਕਰਦਾ, ਕਹਿੰਦਾ ਉਹ ਦੇਖੇ ਨਜ਼ਰ ਨਾ ਆਵੇ ਬਹੁਤਾ ਇਹ ਵਡਾਣ। ਮਹਾਰਾਜ ਕਹਿੰਦਾ ਵੀ ਪ੍ਰਮਾਤਮਾ ਸਭ ਕੁਝ ਦੇਖ ਰਿਹਾ। ਅਸੀਂ ਅੱਜ ਤੱਕ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਕਦੀ ਵੀ ਜ਼ਿੰਦਗੀ 'ਚ। ਤੇ ਮੈਂ ਇਹੋ ਸੋਚਣ ਡਿਆ ਵੀ ਮੇਰੇ ਨਾਲ ਇੰਨਾ ਮਾੜਾ ਕਿਉਂ ਹੋ ਗਿਆ।
ਜਸ਼ਨ ਨਾਲ ਗੱਲ
2002 ਚ ਗਿਆ ਸੀ ਭਾਜੀ ਮੇਰੇ? 2022 ਚ, ਸੌਰੀ।
ਬਹੁਤ ਪੈਸੇ ਚੁੱਕੇ ਭਾਜੀ, ਹਜੇ ਵੀ ਹੈ ਘਰ ਮੇਰਾ ਗਹਿਣੇ ਆ ਬੈਂਕ ਅੱਗੇ।
ਬਾਬਾ ਫਤਿਹ ਲੱਗ।
ਫੜੋ ਯਾਰ, ਆਓ ਹਾਂ ਭਾਜੀ, ਇੱਕ ਮਿੰਟ ਆ ਜਾਓ।
ਵਾਓ, ਤੇ ਮੈਂ ਪੰਜਾਬ
ਮੀਡੀਆ ਤੇ ਵੀ ਆ ਗਿਆ। ਫਿਰ ਉਹਦੇ ਦੇਖਿਆ ਬੜਾ ਮਨ ਦੁਖੀ ਹੋਇਆ ਜੀ ਦੇਖ ਕੇ। ਇਸ ਕਰਕੇ ਬੱਚੇ ਤੇ ਇਹ ਕਹਿੰਦੇ ਜਿਹੜੇ ਇਲਜ਼ਾਮ ਲੱਗ ਰਹੇ ਆ ਨਾ, ਇਹ ਬਿਲਕੁਲ ਗਲਤ ਆ, ਕਿਉਂਕਿ ਛੋਟੇ ਤੋਂ ਲੈ ਕੇ ਹੁਣ ਤੱਕ ਬੱਚਾ ਅੰਮ੍ਰਿਤਧਾਰੀ ਸੀ। ਮੈਂ ਕਹਿੰਦਾ ਕਿ ਸਾਡੇ ਸਾਰੇ ਪਰਿਵਾਰ ਦੇ ਵਿੱਚ ਇਹ ਬੱਚਾ ਇੱਕ ਇਹੋ ਜਿਹਾ ਸੀ ਅੰਮ੍ਰਿਤਧਾਰੀ ਬੱਚਾ। ਸਾਡੇ ਬੱਚੇ ਬਾਹਰ ਨੇ, ਬਟ ਇਹ ਬੱਚਾ ਜਦੋਂ ਲੰਗਰ ਪਾਣੀ ਛਕਣਾ ਨਾ, ਇਹਦੀ ਵੱਖਰਾ ਹਿਸਾਬ ਕਿਤਾਬ ਸੀ ਕਿ ਕਿਤੇ ਸਾਡੇ ਹੱਥ ਮਤਲਬ ਵੀ ਅੰਮ੍ਰਿਤਧਾਰੀ ਬੰਦਾ ਬੱਚਾ ਸੀ, ਕਿਸੇ ਦੀ ਜੂਠ ਨਹੀਂ ਖਾਣੀ, ਸੱਚ ਬੋਲਣਾ, ਵਧੀਆ ਕਰਕੇ ਰਹਿਣਾ। ਬਸ ਆਹੋ ਹੀ ਜਿਹੜੇ ਇਲਜ਼ਾਮ ਲੱਗਣ ਦੇ ਨਾ, ਇਹ ਗਲਤ ਲੱਗਣ ਦੇ ਆ ਜੀ।
ਕਿੰਨੀ ਕੁ ਉਮਰ ਹੈ?
ਹਾਂਜੀ, ਹੋਇਆ ਵਾ ਬ੍ਰੇਕ ਫੇਲ ਹੋਈ ਆ। ਬਾਕੀ ਬੱਚੇ ਨਾਲ ਤੇ ਸਾਡੀ ਕੋਈ ਗੱਲਬਾਤ ਹੋਈ ਕੋਈ ਨਹੀਂ ਹੈ। ਇੱਦਾਂ ਹੋਈ ਉਹਦੇ ਜਿਹੜੀ ਵੀਡੀਓ ਵਾਇਰਲ ਹੁੰਦੀ ਉਹ ਤੋਂ ਪਤਾ ਲੱਗਣ ਦਿਆ ਨੇ। ਤੇ ਬਾਕੀ ਜਿਹੜੀ ਉਧਰ ਭੈਣ ਜੀ ਉਹਨਾਂ ਦੇ ਸਾਡੇ ਐਕਸੀਡੈਂਟ ਹੋਏ ਨੇ ਬੱਚਿਆਂ ਦੇ, ਉਹਨਾਂ ਵਾਸਤੇ ਸਾਨੂੰ ਬਹੁਤ ਦੁੱਖ ਦਾ ਪ੍ਰਗਟਾਵਾ, ਬਹੁਤ ਦੁੱਖ ਵਾਲੀ ਗੱਲ ਆ। ਉਹਨਾਂ ਵਾਸਤੇ ਵੀ ਖਰਦੇ ਏਡੀ ਗੱਲ ਨਹੀਂ, ਬਟ ਸਾਡੇ ਬੱਚੇ ਜਿਹੜੇ ਇਲਜ਼ਾਮ ਲੱਗਣ ਦੇ ਨਾ ਕਿ ਇਹ ਨਸ਼ਾ ਕਰਦਾ, ਉਹਦੇ ਵਾਸਤੇ ਇਹ ਕਹਿੰਦੇ ਆ ਸਾਰਿਆਂ ਨੂੰ ਕਿ ਨਸ਼ੇ ਵਾਲਾ ਕੰਮ ਨਹੀਂ ਬੱਚਿਆਂ ਤੇ ਨਸ਼ੇ ਵਾਲੀ ਨਹੀਂ।
ਸਾਰਾ ਪਿੰਡ ਇਸ ਵੇਲੇ ਗੁਜ਼ਰ ਰਿਹਾ।
ਹਾਂਜੀ।
ਉਹ ਉੱਥੇ ਬਾਹਰ ਬੈਠਾ, ਤੁਸੀਂ ਇੱਥੇ ਬੈਠੇ ਹੋ, ਇਹ
ਬਹੁਤ ਜ਼ਿਆਦਾ ਮਾੜਾ ਜੀ ਇਹ ਤੇ ਹੁਣ ਜਿਹੜੇ ਹਾਲਾਤ ਸਾਨੂੰ ਹੀ ਪੁੱਛੋ ਜਿੱਦਾਂ ਦੇ ਆ, ਰੱਬ ਨਾ ਕਰੇ। ਅਸੀਂ ਤੇ ਕਹਿੰਦੇ ਗੁਰੂ ਸਾਹਿਬ ਅੱਗੇ ਇਹੋ ਬੇਨਤੀ ਵੀ ਜਿੱਦਾਂ ਦੀ ਸਾਡੇ ਨਾਲ ਹੋਈ ਕਿਸੇ ਨਾਲ ਨਾ ਹੋਏ। ਬਹੁਤ ਮਾੜੇ ਹਾਲਾਤ ਨੇ, ਇਸ ਕਰਕੇ ਬਹੁਤ ਦੁੱਖ ਦੀ ਖਬਰ ਹੈ ਜੀ।
ਉੱਥੋਂ ਦੀਆਂ ਕਈ ਉਹ।